ਜੀ, ਮੈਂ ਤਾਂ ਸੁਣਿਆ ਸੀ ਬਾਬਾ ਬਾਹਲੀ ਕਰਨੀ ਵਾਲਾ ਹੈ, ਰਾਮ ਸਿੰਘ ਵਾਲੇ ਵਾਲਾ।
ਚੱਲ ਕੋਈ ਗੱਲ ਨਹੀਂ, ਤੂੰ ਠੀਕ ਹੋ ਜਾਏ, ਹੋਰ ਕੀ ਆ। ਸਰਦਾ ਬਾਬਾ ਜੀ।
ਬਹਿ ਜਾਓ ਭਗਤੋ, ਬਹਿ ਜਾਓ ਭਾਈ, ਬਹਿ। ਆਓ ਭਾਈ, ਕਿਵੇਂ ਆਉਣੇ ਹੋਏ?
ਬਾਬਾ ਜੀ, ਮੇਰੇ ਘਰ ਵਾਲੀ 'ਚ ਨਾ ਭੂਤ ਪ੍ਰੇਤ ਆਉਂਦਾ ਕੋਈ, ਉਹਦਾ ਇਲਾਜ ਕਰਵਾਉਣਾ ਜੀ।
ਕੋਈ ਗੱਲ ਨਹੀਂ ਬੱਚਾ, ਆਪਾਂ ਥੌਲਾ ਪਾ ਦਿੰਨੇ ਆ, 1100 ਰੁਪਈਆ ਖਰਚਾ ਆਊਗਾ, 10 ਦਿਨ ਬਿਲਕੁਲ ਠੀਕ ਰਹੂਗੀ।
ਨਹੀਂ ਬਾਬਾ ਜੀ, ਜੇ ਪੱਕਾ ਹੀ ਇਲਾਜ ਕਰ ਦਿਓ ਫੇਰ ਜੀ।
ਪੱਕਾ ਕਰਵਾ ਲਓ। ਕੋਈ ਗੱਲ ਨਹੀਂ ਬੱਚਾ, ਫਿਰ ਆਪਾਂ ਪੱਕਾ ਇਲਾਜ ਕਰ ਦਿੰਨੇ ਆ। ਮੈਂ ਤੁਹਾਨੂੰ ਢਾਲੇ ਦਾ ਸਮਾਨ ਲਿਖ ਦਿੰਨਾ ਤੇ ਤੁਸੀਂ ਉਹ ਸਮਾਨ ਲੈ ਆਓ ਤੇ ਆਪਾਂ ਢਾਲਾ ਲਾ ਦਿਆਂਗੇ।
ਮੇਰੀ ਗੱਲ ਸੁਣ, ਜਿਹੜੇ ਹਿਸਾਬ ਨਾਲ ਸਮਾਨ ਦਾ ਲਿਖੀ ਜਾਂਦਾ, ਡੂਢ ਘੰਟਾ ਹੋ ਗਿਆ, ਨੁਕਸ ਆਪਣੇ ਕੋਲੋਂ ਹੀ ਕੱਢ ਦੂ ਇਹ। ਚੁੱਪ ਕਿਉਂ, ਮੈਂ ਤਾਂ ਹੀ ਕਾਉਣਾ ਲੱਗਦਾ, ਮੈਨੂੰ ਦੇਊਗਾ ਧੱਕਾ ਉਹ ਮਾਰੀ ਦੋ ਤੇ।
ਆਹ ਲੈ ਭਗਤਾ, ਇੰਨਾ ਕੁ ਸਮਾਨ ਲੈ ਆਈ।
ਠੀਕ ਹੈ ਜੀ। ਤੇ ਬਾਬਾ ਜੀ, ਭੂਤ ਭੱਜ ਜਾਣਗੇ?
ਕਮਲੀ ਗੱਲ ਕਰਦਾ ਯਾਰ, ਭੂਤ ਤਾਂ ਜੋ ਪਰਚੀ ਪੜ੍ਹੇਗਾ, ਤੁਹਾਡੇ ਗੁਆਂਢੀਆਂ ਦੇ ਹੀ ਭੱਜ ਜਾਣਗੇ।
ਅੱਛਾ ਜੀ।
ਹੁਣ ਇੱਕ ਕੰਮ ਕਰਦੇ ਆਂ ਆਪਾਂ। ਹਾਂਜੀ। ਕੇਰਾਂ ਥੌਲਾ ਪਾ ਦਿੰਦੇ ਆਂ।
ਠੀਕ ਹੈ ਜੀ, ਠੀਕ ਹੈ ਬਾਬਾ ਜੀ। ਤਾਂ ਥੌਲਾ ਪਾਉਂਦੇ ਜਿਹੜੇ।
ਆ ਜਾ ਗੁੱਡੀ, ਗਾਂਹ ਆ ਜਾ ਭਾਈ। ਲੈ ਭਾਈ, ਤੁਸੀਂ ਵੀ ਅੰਤਰ ਧਿਆਨ ਹੋ ਕੇ ਨਾ ਸਿਮਰਨ ਕਰੋ ਤੇ ਮੈਂ ਵੀ ਥੌਲਾ ਪਾਉਣਾ ਅੰਤਰ ਧਿਆਨ ਹੋ।
ਮੇਰੇ ਸਾਲ ਦੇ 70,000 ਦੀ ਭਰਤੀ ਵਾਲੀ ਬੈਠਾ ਸਾਹਿਬ। ਭਾਵੇਂ ਮੈਂ ਕਿਹਾ ਸੂਟਾ ਲਵਾ ਦੂੰਗਾ।
ਕਮਾਲ ਹੋ ਗਈ, ਭਗਤ ਹੀ ਪਤਾ ਨਹੀਂ ਕਿੱਧਰ ਭੱਜ ਗਏ। ਇਦੂੰ ਤਾਂ ਮੈਂ ਚੰਗਾ ਰਹਿੰਦਾ, 1100 ਹੀ ਲੈ ਲੈਂਦਾ।